ਜੋ ਅੱਜ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਤੇ ਕੋਈ ਸਿਵਲ ਪ੍ਰਸ਼ਾਸਨ, ਸਾਰੇ ਸੁਣੋ ਜੀ, ਇੱਕ ਮਿੰਟ ਸੁਣੋ। ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਉਹਨਾਂ ਵੱਲੋਂ ਇਹੀ ਸੁਨੇਹਾ ਦਿੱਤਾ ਗਿਆ ਕਿ 15 ਤਰੀਕ ਦੀ ਮੀਟਿੰਗ। ਪਰ ਸਾਥੀਓ, ਆਪਾਂ 15 ਤਰੀਕ ਦੀ ਮੀਟਿੰਗ ਕੋਈ ਨਹੀਂ ਲੈਣੀ। ਮੀਟਿੰਗਾਂ ਪਹਿਲਾਂ ਬਹੁਤ ਹੋ ਚੁੱਕੀਆਂ। ਦੋ ਸਾਥੀ ਸਾਡੇ ਜ਼ਿੰਦਗੀ ਮੌਤ ਦਾ ਜਿਹੜਾ ਸੰਘਰਸ਼ ਲੜ ਰਹੇ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਸਾਰੇ ਇੱਥੇ ਬੈਠ ਜਾਓ। ਜੇ ਤਾਂ ਕੋਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਵਧੀਆ ਸਾਡੇ ਮੰਗਾਂ ਸੰਬੰਧੀ ਅਵੇਅਰ ਹੈਗੇ ਨੇ, ਠੀਕ ਹੈ, ਨਹੀਂ ਤਾਂ ਫਿਰ ਅਸੀਂ ਜਿਹੜਾ ਪੁਲਿਸ ਪ੍ਰਸ਼ਾਸਨ ਦੀਆਂ ਆਹ ਡਾਂਗਾਂ ਨੂੰ ਤੋੜ ਕੇ ਤੇ ਬੈਰੀਕੇਡ ਤੋੜ ਕੇ ਤੇ ਅਮਨ ਅਰੋੜਾ ਦੇ ਘਰ ਦੇ ਬਾਹਰ ਪੱਕਾ ਧਰਨਾ ਲਾਵਾਂਗੇ, ਇੱਥੋਂ ਜਾਵਾਂਗੇ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਥੀਆਂ ਨੂੰ। ਸਾਥੀਓ, ਪਹਿਲਾਂ ਤਾਂ ਇੱਕ ਮਿੰਟ ਬੈਠ ਜਾਓ, ਇੱਥੇ ਹੀ ਬੈਠੋ ਸਾਰੇ ਜਾਣੇ। ਹਾਂਜੀ, ਕੋਈ ਗੱਲ ਨਹੀਂ, ਇੱਕ ਮਿੰਟ, ਸਾਰੇ ਸਾਥੀ ਬੈਠ ਜਾਓ ਇੱਕ ਮਿੰਟ, ਪਿੱਛੇ ਆ ਕੇ ਆਰਾਮ ਨਾਲ ਬੈਠੋ, ਬੈਠ ਜਾਓ, ਅਜੇ ਬੈਠ, ਇੱਧਰ ਆ ਜਾਓ। ਸਾਥੀਓ, ਬੈਠ ਜਾਓ।
ਸਾਥੀਓ, ਜੇਕਰ ਕਿਸੇ ਨੁਮਾਇੰਦੇ ਇੱਥੇ ਬਿਠਾਏ ਆਪਾਂ, ਅੱਗੇ ਲਾਏ ਆ ਨਾ, ਗੱਲ ਵੀ ਮੰਨੋ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਕਿ ਝਾੜੂ ਵਾਲੀ ਸਰਕਾਰ ਦਾ ਜਲੂਸ ਨਿਕਲ ਰਿਹਾ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਡ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਪਿਊਟਰ ਅਧਿਆਪਕਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਪਿਊਟਰ ਅਧਿਆਪਕਾਂ ਦਾ ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਪਿਊਟਰ ਅਧਿਆਪਕਾਂ ਨੂੰ ਮਰਨ ਤੇ ਮਜਬੂਰ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ!
ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਕੰਪਿਊਟਰ ਅਧਿਆਪਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੰਪਿਊਟਰ ਅਧਿਆਪਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤ ਦੇ ਬੇਟੇ ਸਾਥੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਮਨ ਅਰੋੜਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਨ ਅਰੋੜਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਰਪਾਲ ਸਿੰਘ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਿਕੰਮੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੜਕਾਂ ਤੇ ਰੁਲਣ ਵਾਲੀ ਸਰਕਾਰ ਮੁਰਦਾਬਾਦ!
ਹਾਏ, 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 ਹਾਏ ਕਰੋ।
ਦੀ ਸਰਕਾਰ ਤੇ ਸਰਕਾਰ ਇੰਨੀ ਨਲਾਇਕ ਆ ਕਿ ਆਪਣੀ ਕੀਤੇ ਵਾਅਦਿਆਂ ਤੋਂ ਮੁੱਕਰ ਗਈ ਆ। ਸੋ ਸਾਥੀਓ, ਦਿੱਲੀ ਵੱਲ ਕੂਚ ਕਰਾਂਗੇ। ਜਿਸ ਤਰ੍ਹਾਂ ਸਾਡੇ ਸਾਥੀ ਦੱਸ ਕੇ ਗਏ ਕਿ 22 ਤਰੀਕ ਤੋਂ ਦਿੱਲੀ ਵਿੱਚ ਜਿਹੜੀਆਂ ਚੋਣਾਂ ਆ ਗਈਆਂ, ਉਹਨਾਂ ਚੋਣਾਂ ਦੇ ਵਿੱਚ ਜਾ ਕੇ ਅਸੀਂ ਆਪਣੇ ਪੰਜਾਬ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੇ ਜੋ ਹਾਲਾਤ ਬਣੇ ਹੋਏ ਆ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ। ਸੋ ਦਿੱਲੀ ਲਈ ਸਾਰੇ ਤਿਆਰ ਰਹੋ। ਜੇ 14 ਤਰੀਕ ਨੂੰ ਸਰਕਾਰ ਸਾਡਾ ਕੋਈ ਹੱਲ ਲੈ ਕੇ ਨਹੀਂ ਆਂਦੀ, ਕਿਉਂਕਿ ਹੁਣ ਮੀਟਿੰਗ ਦਾ ਬਾਈਕਾਟ ਕਰਤਾ ਸੀ, ਅਸੀਂ ਕੋਈ ਮੀਟਿੰਗ ਨਹੀਂ ਕਰਾਂਗੇ। ਜੇ ਸਰਕਾਰ ਕੋਈ ਸਾਡਾ ਹੱਲ ਲੈ ਕੇ ਆਂਦੀ ਆ, ਉਹ ਅਨਾਉਂਸਮੈਂਟ ਕਰੇ। ਕੋਈ ਮੀਟਿੰਗ ਕਰਨ ਲਈ ਕੰਪਿਊਟਰ ਅਧਿਆਪਕ ਹੁਣ ਨਹੀਂ ਜਾਣਗੇ। ਸੋ ਦਿੱਲੀ ਦੀ ਤਿਆਰੀ ਕਰੋ। ਇੱਥੇ ਹੀ ਧਰਨੇ ਦੀ ਸਮਾਪਤੀ ਕਰਦੇ ਹੋਏ ਅਸੀਂ ਆਪਣੇ ਸੰਗਰੂਰ ਮੋਰਚੇ ਦੇ ਦੁਆਰਾ ਸ਼ਾਮਿਲ ਹੋਵਾਂਗੇ ਤੇ 14 ਤਰੀਕ ਦੀ ਜੇ ਕੋਈ ਹੱਲ ਸਾਡਾ ਨਹੀਂ ਹੁੰਦਾ ਤੇ ਦਿੱਲੀ ਦੀ ਤਿਆਰੀ ਸਾਰੇ ਕੰਪਿਊਟਰ ਅਧਿਆਪਕ ਦੇ ਸਾਥੀ ਪੰਜਾਬ ਦੇ ਸਾਰੇ ਤੇ ਸਮੂਹ ਭਰਾ ਦੇ ਜਥੇਬੰਦੀਆਂ ਦੇ ਸਹਿਯੋਗ ਨਾਲ ਦਿੱਲੀ ਕੂਚ ਕੀਤਾ ਜਾਊਗੀ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਇਸ ਸ਼ਿਰਕਤ ਕਰਨ ਲਈ ਧਰਨੇ 'ਚ ਬਹੁਤ ਬਹੁਤ ਧੰਨਵਾਦ। Thank you.